ਸਿਰ ਕੰਪਿਓ ਪੱਗ ਡਗਮਗੇ। ਪੈਰ ਡਗਮਗਾਉਣ ਦਾ ਅਰਥ ਹੈ ਡਬਲ ਮਾਈਂਡਡ, ਦੁਬਿਧਾ ਵਿੱਚ ਪੈਣਾ। ਤੇ ਦੁਬਿਧਾ ਵਿੱਚ ਪੈਰ ਡਗਮਗਾਉਂਦੇ ਬੁਢੇਪੇ 'ਚ ਨਹੀਂ, ਜਵਾਨੀ 'ਚ ਵੀ। ਜਿਵੇਂ ਆਪਾਂ ਨਹੀਂ ਕਹਿੰਦੇ, ਉਹ ਜਵਾਨਾ ਕਾਲਜ ਗਿਆ, ਪੈਰ ਨਾ ਡਗਮਗਾ ਜਾਣ ਤੇਰੇ, ਪਰਿਵਾਰ ਤੇਰਾ ਬੜਾ ਵੱਡਾ ਈ। ਜਿਵੇਂ ਸਾਹਿਬਜ਼ਾਦਿਆਂ ਨੂੰ ਕਹਿੰਦੇ ਸੀ ਮਾਤਾ ਜੀ, ਸਾਹਿਬਜ਼ਾਦਿਓ ਪੈਰ ਨਾ ਡਗਮਗਾ ਜਾਣ ਤੁਹਾਡੇ। ਤੇ ਜਦੋਂ ਉਹਨਾਂ ਨੇ ਕਚਹਿਰੀ ਦਾ ਦਰਵਾਜ਼ਾ ਖੋਲ੍ਹਿਆ ਨਾ, ਤੇ ਖਿੜਕੀ ਜਿਹੜੀ ਛੋਟੀ ਬਾਰੀ ਉਹ ਖੋਲ੍ਹੀ, ਕਿੱਦਾਂ ਪੈਰ ਡਗਮਗਾਉਂਦੇ ਜੀ? ਦੋਨਾਂ ਨੇ ਇੱਕ ਦੂਜੇ ਵੱਲ ਵੇਖਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰਿਆਂ ਨੇ ਐਦਾਂ ਵੇਖਿਆ ਉਹਨਾਂ ਨੇ ਕਿ ਚਾਲ ਵੇਖੀ ਆ, ਇਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਛੋਟੀ ਬਾਰੀ ਖੋਲ੍ਹੀ ਹੈ ਕਿ ਆਪਾਂ ਸਿਰ ਝੁਕਾਵਾਂਗੇ ਤੇ ਇਹ ਕਹਿਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਂ ਦੇ ਅੱਗੇ ਸਿਜਦਾ ਕਰ ਦਿੱਤਾ। ਹੁੰਦੇ ਨਹੀਂ, ਸਿਜਦਾ ਨਹੀਂ, ਸਾਹਿਬਜ਼ਾਦਿਆਂ ਨੇ ਪੈਰ ਦੀ ਜੁੱਤੀ, ਪੈਰ ਲੰਘਾਇਆ ਪਹਿਲਾਂ, ਸਿਰ ਨਹੀਂ, ਪਹਿਲਾਂ ਪੈਰ ਲੰਘਾਇਆ, ਪੈਰ ਡਗਮਗਾਏ ਨਹੀਂ। ਸਾਹਿਬਜ਼ਾਦਿਆਂ ਦੇ ਨਾ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਪੈਰ ਡਗਮਗਾਏ ਤੇ ਨਾ ਫਤਿਹਗੜ੍ਹ ਸਾਹਿਬ ਪੈਰ ਡਗਮਗਾਏ। ਇਹ ਪਹਿਲੇ ਅਰਥ ਸੀ, ਇਹ ਭਾਵ ਅਰਥ ਹੁਣ ਵੀ ਸਿਰ ਕੰਪਿਓ। ਸਿਰ ਕਦੋਂ ਕੰਬਦਾ? ਜਦੋਂ ਗਲਤ ਕੰਮ ਹੁੰਦਾ। ਗਲਤ ਕੰਮ ਕਰਨਾ ਨਹੀਂ ਤੇ ਸਿਰ ਕੰਬਣ ਦੇਣਾ ਨਹੀਂ। ਗਲਤ ਕੰਮ ਕਰਨ, ਸਾਰੇ ਬੋਲੋ, ਗਲਤ ਕੰਮ ਕਰਨਾ ਨਹੀਂ ਤੇ ਸਿਰ ਕੰਬਣ। ਘੱਟ ਖਾ ਲੈਣੀ ਹੈ, ਕਿਸੇ ਕੋਲੋਂ ਹੈਲਪ ਮੰਗ ਲੈਣੀ ਹੈ, ਪਰ ਚੋਰੀ ਨਹੀਂ ਕਰਨੀ। ਮਦਦ ਮੰਗ ਲੈਣੀ ਹੈ ਵੀ ਅੱਜ ਦੇ ਦੇ ਭਾਈ, ਜਦੋਂ ਹੋਣਗੇ ਤੇਰੇ ਮੈਂ 15 ਦਿਨਾਂ ਮਹੀਨੇ ਬਾਅਦ, ਪਰ ਚੋਰੀ ਨਹੀਂ ਕਰਨੀ। ਤੇ ਐਸੇ ਐਸੇ ਨੌਕਰ ਵੇਖੇ ਮੈਂ ਜਿਨ੍ਹਾਂ ਨੇ 30-30 ਸਾਲ ਇੱਕ ਥਾਂ ਤੇ ਨੌਕਰੀ ਕੀਤੀ, ਮਾਲਕ ਆਪਣੇ ਪੁੱਤਾਂ ਨਾਲੋਂ ਵੱਧ ਉਹ 'ਤੇ ਯਕੀਨ ਕਰਦਾ, ਉਹ ਆਪਣੇ ਪੁੱਤ ਤੋਂ ਲੋਕ ਲਾਉਂਦਾ ਤੇ ਨੌਕਰ ਵਾਸਤੇ ਉਹਨੇ ਗੱਲਾ ਖੁੱਲ੍ਹਾ ਛੱਡਿਆ, ਕਹਿੰਦਾ ਯਕੀਨ ਹੈ ਮੈਨੂੰ। ਘਰਾਂ 'ਚ ਵੇਖਿਓ ਤੁਸੀਂ, ਨੌਕਰ ਵੀ ਬੀਬੀਆਂ ਕੰਮ ਕਰਨ ਆਉਂਦੀਆਂ ਨਾ, ਬੀਬੀਆਂ ਘਰਾਂ 'ਚ 5-500 ਰੁਪਈਆ ਰੱਖ ਕੇ ਵੀ ਉਹਨਾਂ ਦਾ ਐਗਜ਼ਾਮ ਲੈ ਚੁੱਕੀਆਂ। ਕਹਿੰਦੇ ਡਿੱਗੇ ਫੜਾ ਜਾਂਦੀਆਂ, ਮਜਾਲ ਆ ਕਿਤੇ ਪੈਸੇ ਵੱਲ ਵੇਖਣ ਵੀ। ਸਾਡੀ ਬਾਰੀ ਖੁੱਲ੍ਹੀ ਰਹਿੰਦੀ ਆ, ਕਈ ਵਾਰੀ ਵੇਂਹਦੀਆਂ ਵੀ ਨਹੀਂ। ਤੇ ਆਪਣੇ ਘਰ ਦੀ ਔਲਾਦ ਤੋਂ ਕਈ ਵਾਰੀ ਲੋਕ ਲਾਉਣਾ ਪੈਂਦਾ, ਆਪਣਿਆਂ ਤੋਂ ਲੋਕ ਲਾਉਣਾ ਪੈਂਦਾ। ਕੋਈ ਨਸ਼ੇੜੀ ਹੋਵੇ ਘਰ ਤੇ ਉਹ ਤੋਂ ਬੋਲੋ ਭਾਈ, ਤੇ ਫਿਰ ਪੈਰ ਡਗਮਗਾਏ ਕਿਹਦੇ? ਜਿਹਦੇ ਕੋਲ ਨਹੀਂ ਸੀ ਹੈਗੇ, ਨੌਕਰਾਣੀ ਦੇ ਨਹੀਂ ਪੈਰ ਡਗਮਗਾਏ, ਘਰ ਦੇ ਮਾਲਕ ਦੇ ਪੈਰ ਡਗਮਗਾ ਗਏ। ਕਈ ਘਰਾਂ 'ਚ ਚੋਰੀਆਂ ਕਰਦੇ ਜੀ, ਆ ਕਈ ਨਸ਼ਾ ਕਰਦੇ ਆ ਨਾ, ਕਿਤੇ ਘਰ ਬਣਦਾ ਹੋਵੇ ਨਾ, ਉਹਦੀ ਡਿਊਟੀ ਲਾਣ ਗਏ, ਤੂੰ ਟਰਾਲੀਆਂ ਸਟਾ ਦੇ ਰੇਤਾ ਦੀਆਂ। ਉਹ ਰੇਤਾਂ ਵਾਲੇ ਨੂੰ ਕਹਿਣ ਡਿਆ ਹੁੰਦਾ, ਕਿੰਨੀਆਂ ਸੁੱਟਤੀਆਂ ਜੇ? ਕਹਿੰਦਾ 15 16 ਦੇ ਪੈਸੇ ਲੈ ਲਿਓ, ਤੇ ਇੱਕ ਦੇ ਮੈਨੂੰ ਦੇ ਦਿਓ। ਉਹ ਟਰਾਲੀ ਸੁੱਟਣ ਵਾਲੇ ਪਤਾ ਕੀ ਹਿਸਾਬ ਲਾਉਂਦੇ ਆ, ਇਹ ਘਰ ਇਹਦੇ ਵਾਸਤੇ ਬਣਾ ਰਿਹਾ ਹੈ। ਉਹ ਬੋਲੋ ਭਾਈ, ਇਹ ਘਰ ਇਹਦੇ ਵਾਸਤੇ ਬਣਾ ਰਿਹਾ। ਤੇ ਉਹ ਹਿਸਾਬ ਜਿਹਾ ਲਾ ਲੈਂਦੇ ਆ, ਜਿਹੜਾ ਆਪਣੇ ਘਰ ਦੀ ਟਰਾਲੀ ਰੇਤਾ ਦੀ ਖਾ ਗਿਆ, ਸ਼ੁਕਰ ਕਰੋ ਇਹ ਲੀਡਰ ਨਹੀਂ ਬਣਿਆ, ਇਹ ਪੁਲ ਵੀ ਖਾਂਦਾ, ਇਹ ਛੱਪੜ ਵੀ ਖਾ ਜਾਂਦਾ, ਖਾਣੇ ਸੀ। ਬੰਦਾ ਤੇ ਉਹੀ ਆ ਨਾ। ਅਸੀਂ ਵਿਦੇਸ਼ਾਂ ਵਿੱਚ ਵੇਖੋ, ਵਿਦੇਸ਼ਾਂ 'ਚ ਧੀ ਪੁੱਤ ਬਹੁਤ ਗਏ ਨੇ, ਹਮੇਸ਼ਾ ਆਪਣੇ ਬੱਚੇ ਨੂੰ ਇੱਕ ਇਹ ਗੱਲ ਜ਼ਰੂਰ ਕਰਨਾ ਚਾਹੁੰਦੇ, ਪਰ ਤੇਰੇ ਵੱਲੋਂ ਉੱਥੇ ਕੋਈ ਗਲਤ ਹਰਕਤ ਨਹੀਂ ਹੋਣੀ ਚਾਹੀਦੀ, ਚੋਰੀ ਨਾ ਕਰੀ, ਨੁਕਸਾਨ ਨਾ ਕਰੀ ਮੇਰੇ ਪੁੱਤਰਾ ਕਿਸੇ ਦਾ। ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀ ਪ੍ਰੇਰਨਾ ਦਿੰਦੀ ਨੇ। ਜੇ ਬੱਚੇ ਦੀ ਗੁਰਦੁਆਰਾ ਸਾਹਿਬ ਆਏ, ਉਹ ਚੱਪਲ ਚੋਰੀ ਹੋ ਗਈ, ਨੰਗੇ ਪੈਰੀ ਬੱਚਾ ਘਰ ਚਲਾ ਗਿਆ, ਚੋਰੀ ਹੋ ਗਈ, ਠੀਕ ਹੈ, ਹੁਣ ਕਹੋ ਪੁੱਤ ਨਵੀਂ ਲੈ ਦਿੰਦੇ, ਅੱਗੇ ਤੋਂ ਧਿਆਨ ਰੱਖੀ। ਹੁਣ ਕਿਸੇ ਦੀ ਨਵੀਂ ਪਾ ਕੇ ਲੈ ਗਿਆ, ਚੋਰੀ ਵੀ ਨਹੀਂ ਹੋਈ, ਪੁਰਾਣੀ ਛੱਡ ਕੇ ਨਵੀਂ ਪਾ ਕੇ ਲੈ ਗਿਆ, ਤੇ ਮਾਂ ਬੜੀ ਖੁਸ਼ ਹੈ, ਆਹ ਤੇ ਬਹੁਤਾ ਹੀ ਚੰਗਾ ਕੰਮ ਕੀਤਾ ਮੇਰੇ ਪੁੱਤ ਨੇ। ਤੀਰਥ ਸਥਾਨਾਂ ਤੇ ਜਾਣ ਵਾਲੇ ਸਾਰੇ ਸਾਧ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਿਆ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ। ਅੱਗੇ ਬੋਲੋ ਹੁਣ, ਦੋਏ ਭਾ ਚੜੀਅਸ ਹੋਰ।